ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਫਤਿਹਗੜ ਚੂੜੀਆਂ ਸੰਗਤਪੁਰਾ ਰੋਡ ਸੰਤ ਸੇਵਕ ਹਸਪਤਾਲ ਪਹੁੰਚੇ ਜਿੱਥੇ ਬੀਤੇ ਦਿਨੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਸਪਤਾਲ ਦੇ ਮਾਲਕ ਐਮ ਡੀ ਰਾਜਵੀਰ ਸਿੰਘ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ 50 ਲੱਖ ਦੀ ਫਰੋਤੀ ਮੰਗਣ ਦੀ ਧਮਕੀ ਦਿੱਤੀ ਗਈ। ਕਿੱਥੇ ਪਿੰਡ ਹੈ? ਕਿੱਥੇ ਸੰਤ ਸੇਵਕ ਹਸਪੀਟਲ ਹੈ? ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਤੇ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ। ਔਰ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮੁੱਲ ਜਿਹੜਾ ਫਰੋਤੀ ਜਿਹੜੀ ਉਹ ਮੰਗੀ ਜਾ ਰਹੀ ਹੈ ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋ ਆ ਰਿਹਾ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਕਬਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਸਾਡੀ ਸਰਕਾਰ ਪੰਜਾਬ ਦੇ ਵਿੱਚ ਕਿਦਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ ਫੌਤੀਆਂ ਮੰਗਦੇ ਆ ਇਹਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੇ ਉਹ ਇਹਨਾਂ ਸਮਝਣ ਕੇ ਡਾਕਟਰ ਆਜਬੀਰ ਕੱਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਸਰਕਾਰ ਜਿਹੜੀ ਆ ਇਹਦੇ ਨਾਲ ਆ ਉਹਦਾ ਹਲਾਤਾ ਨੂੰ ਮੁੱਖ ਰੱਖ ਕੇ ਪੇਚਾ ਵੀ ਦਰਜ ਕੀਤਾ ਐਫਆਈਆ ਦੀ ਵੀ ਦਰਜ ਕੀਤੀ ਆ ਇੱਕ ਗੰਮਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਅਦੁੱਲਾ ਰਮਸਾਦ ਵਾਲਿਆਂ ਨੇ ਔਰ ਇੱਕ ਮੈਂ ਉਹਨਾਂ ਨੂੰ ਹੋਣ ਕਿਹਾ ਕਿ ਇੱਕ ਗਨ ਮੈਨ ਹੋਰ ਦੋ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ ਸਾਡੇ ਕੋਲ ਬੰਦੇ ਘੱਟ ਹੈ ਤੇ ਤੁਸੀਂ ਮੇਰੇ ਦੋ ਗਨ ਮੈਨ ਲੈ ਲਓ ਤੇ ਇੱਥੇ ਦੇ ਦਿਓ ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਸਾਡੇ ਗਨ ਮੈਨ ਦਾ ਸੀ ਕੀ ਕਰਦੇ ਅਸੀਂ ਬੋਲੇ ਜੇ ਸਾਡੀ ਚਿੰਤਾ ਸਖਤ ਨਹੀਂ ਜਿਨ੍ਹਾਂ ਨੇ ਸਾਨੂੰ ਐਮਐਲ ਐਮਪੀ ਬਣਾਇਆ ਜੇ ਉਹ ਸਖਤ ਦੀ ਤਾਂ ਅਸੀਂ ਆਪਣੀਆਂ ਸੁਰਤੀਆਂ ਲਈ ਫਰੀਆਂ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤਾਂ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਕਿਉਰਟੀ ਦੇ ਵਿੱਚੋਂ ਕੋਈ ਚੱਕਰ ਦੇ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕੋਦ ਜਿੱਥੇ ਵੀ ਕੋਈ ਚੱਕਰ ਦੀ ਆਪਾਂ ਨੂੰ ਕੋਈ ਬੋਧ ਨਹੀਂ ਆ ਜੀ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਆ ਲੋਕ ਪਹਿਲਾਂ ਸੇਫ ਹੋਣੀ ਚਾਹੀਦੀਆ ਕਾਰੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੀਆ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਾਰੇ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਆ ਸਾਡੀ ਸੇਫਟੀ ਦਾ ਸਵਾਲ ਨਹੀਂ ਆ ਜੇ ਜਨਤਾ ਬੱਲਾ ਸੇਫ ਆ ਇਹ ਠੀਕ ਆ ਇਹ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਾ ਸਾਨੂੰ ਉਹ ਟਾਈਮ ਲੱਗੂਗਾ ਪਰ ਅਸੀਂ ਹੁੰਦੇ ਨਹੀਂ ਸਾਰੇ ਪਿਛਲੇ 20 ਸਾਲਾਂ ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣਦੇ ਇਹਨਾਂ ਨੂੰ ਸਹਜੇ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੋਮੀ ਕਨਵੀਨਰ ਦਾ ਅਰਵਿੰਦ ਕੇਰਿਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸੇ ਨੂੰ ਤੰਗ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮਰਦੀ ਹੋਵੇ ਸੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋ ਕੋ ਫਰੋਤੀ ਮੰਗਦੇ ਉਹਨਾਂ ਨੂੰ ਬਕੈਨਾ ਕਿ ਫੇ ਸਰਕਾਰ ਡਾਕਟਰ ਰਾਜਬੀਰ ਦੇ ਨਾਲ ਹੈ ਡਾਕਟਰ ਰਾਜਬੀਰ ਇਕੱਲਾ ਨਹੀਂ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸੰਕ ਕਾਰਵਾਈ ਕਰਾਂਗੇ ਤੁਸੀਂ ਕਹ ਬਦਾਉਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੇਰੇ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਯਾਰ ਆਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ 2-3 ਦਿਨ ਚ ਪਰਮਾਤਮਾ ਕਿਰਪਾ ਕਰੇ ਜਿਹੜੇ ਜਿਹੜੇ ਕੱਠੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ 'ਚ ਜਿਹੜਾ ਆਇਆ ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ ਅਸੀਂ ਸਾਦੇ ਤੇ ਦੇ ਨਾਲ ਆ ਇਸ ਕਰਕੇ ਮੈਂ ਸਰ ਪ੍ਰਾਪਰਟੀ ਬੇਚਨੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ